ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਇੱਕ ਨਵੇਂ ਬਲੌਗ ਦੇ ਵਿੱਚ ਤੁਹਾਡਾ ਫਿਰ ਤੋਂ welcome ਕਰਦੇ ਹਾਂ। ਮੈਂ ਆਇਆ ਸੀ ਅਕਲੀਏ ਸੋਨੂ ਤੇ ਬੇਅੰਤ ਨੂੰ ਛੱਡਣ ਵਾਸਤੇ, ਕਿਉਂਕਿ ਕੱਲ੍ਹ ਇਹ ਉੱਥੇ ਆਏ ਸੀ ਪ੍ਰਤੀਕ ਦੇ ਬਰਥਡੇ ਦਾ ਕਰਕੇ। ਤੇ ਮੇਰੇ ਨਾਲ ਪ੍ਰਤੀਕ ਵੀ ਆ ਗਿਆ। ਉਹ ਘਰ ਹੈ ਤੇ ਆ ਸਾਹਮਣੇ ਪਾਰਕ ਹੈ। ਪਾਰਕ ਦੇ ਵਿੱਚ ਸੋਨੂ ਨੂੰ ਲਿਆਇਆ ਤੇ ਹੁਣ ਘਰੇ ਨਹੀਂ ਜਾ ਰਿਹਾ, ਕਹਿੰਦਾ ਮੈਂ ਇੱਥੇ ਹੀ ਰਹਿਣਾ। ਰੋਟੀ ਰੂਟੀ, ਦਵਾਈ ਦਵਾਈ ਕੁਛ ਨਹੀਂ ਲੈ ਕੇ ਆਏ ਸੀ ਅਸੀਂ, ਬਸ ਐਵੇਂ ਮੇਰੇ ਨਾਲ ਭੱਜਿਆ ਆ ਤੇ ਹੁਣ ਜਾ ਨਹੀਂ ਰਿਹਾ। ਆ ਜਾ ਚੱਲੀਏ, ਜਾਣਾ ਹੁਣ? ਬਹੁਤ ਖੇਡ ਲਿਆ, ਚੱਲੀਏ ਹੁਣ। ਚੱਲ ਆ ਜਾ ਫਿਰ ਚੱਲੀਏ ਹੁਣ, ਬਹੁਤ ਟਾਈਮ ਹੋ ਗਿਆ ਪੁੱਤ। ਬਹੁਤ ਖੇਡ ਲਿਆ ਹੁਣ, ਚੱਲ ਚੱਲੀਏ। ਪ੍ਰਤੀਕ ਦਾ ਆਪਦੇ ਨਾਨਕੇ ਲੱਗ ਗਿਆ ਸੀ ਜੀ, ਆਉਣਾ ਨਹੀਂ ਸੀ ਚਾਹੁੰਦਾ ਕਿਉਂਕਿ ਖੇਡਾਂ ਖੂਡਾਂ ਉੱਥੇ ਬਹੁਤ ਪਈਆਂ ਨੇ, ਖਾਸ ਕਰਕੇ ਜਿਹੜਾ ਗਾਰਡਨ ਜਿਹਾ ਬਣਿਆ ਪਿੱਛੇ ਉੱਥੇ ਜਾਂਦਾ ਇਹ ਜ਼ਿਆਦਾ। ਫੇਰ ਵੀ ਚਲੋ ਲਾਰੇ ਲੂਰੇ ਲਾ ਕੇ ਇਹਨੂੰ ਮੈਂ ਨਾਲ ਲੈ ਆਇਆ। ਆ ਬੈਠਾ, ਸੀਟ ਬੈਲਟ ਲੱਗੀ ਹੋਈ ਆ। ਤੇ ਘਰੇ ਪਹੁੰਚਣ ਵਾਲੇ ਆ, ਬਸ ਪਹੁੰਚ ਕੇ ਗੱਲ ਕਰਦੇ ਆ। ਲਓ ਜੀ, ਘਰ ਪਹੁੰਚ ਗਏ ਆ। ਉਤਰਦੇ ਆ ਗੱਡੀ ਚੋਂ ਬੰਦ ਕਰਕੇ ਤੇ ਕਰਦੇ ਆ ਕੰਮ ਕੁਮ। ਅੱਜ ਹੈਗਾ ਸੰਡੇ, ਘਰੇ ਅੱਜ ਦੇਖਦੇ ਆ ਅਗਰ ਕੋਈ ਕੰਮ ਕੁਮ ਹੋਇਆ ਤਾਂ ਦੇਖਦੇ ਆ। ਹਾਂਜੀ, welcome back. ਮੈਂ ਹੁਣੇ ਹੁਣੇ ਸਕੂਲ ਚੋਂ ਫ੍ਰੀ ਹੋਇਆ ਤੇ ਸਤੀਸ਼ ਸਰ ਤੇ ਗੁਰਦੀਪ ਸਰ ਨੂੰ ਪਿਕ ਕਰਦੇ ਆ ਤੇ ਬਰਨਾਲੇ ਚੱਲਦੇ ਆ। ਬਰਨਾਲੇ ਦੋ ਤਿੰਨ ਕੰਮ ਕਰਕੇ ਆਉਣੇ ਨੇ ਅੱਜ। ਲਓ ਜੀ, ਬਰਨਾਲੇ ਇੱਥੇ ਸਕੂਲ ਦੇ ਵਿੱਚ ਕੰਮ ਸੀਗਾ, ਪਹਿਲਾ ਕੰਮ ਉਹ ਆਪਣਾ ਹੋ ਚੁੱਕਿਆ ਤੇ ਹੁਣ ਇੱਥੋਂ ਚੱਲਦੇ ਆ। ਗੁਰਦੀਪ ਤੇ ਸਤੀਸ਼ ਸਰ ਹੁਣਾਂ ਨੂੰ ਕਿਤੇ ਰਸਤੇ 'ਚ ਹੋਰ ਕੰਮ ਸੀਗਾ, ਉਹ ਰਸਤੇ 'ਚ ਉਤਰ ਗਏ ਸੀਗੇ ਤੇ ਉਹਨਾਂ ਨੂੰ ਪਿਕ ਕਰਦੇ ਆ। ਜਿਹੜੇ ਬਾਕੀ ਦੇ ਕੰਮ ਨੇ ਉਹ ਵੀ ਕੰਪਲੀਟ ਕਰਦੇ ਆ। ਲਓ ਜੀ, ਸਰ ਦਾ ਮੈਸੇਜ ਆ ਗਿਆ, ਉਹਨਾਂ ਨੂੰ ਥੋੜ੍ਹਾ ਟਾਈਮ ਲੱਗ ਜਾਣਾ, ਤਾਂ ਓਨੇ ਮੈਂ ਸਰਦਾਰ ਹੈਂਡਲੂਮ ਵਾਲਿਆਂ ਦੇ ਜਾ ਕੇ ਆਉਣਾ, ਕਿਉਂਕਿ ਮੇਰੇ ਕੋਲ ਇੱਕ ਪੁਰਾਣਾ ਏਸੀ ਹੈ, ਵਿੰਡੋ ਏਸੀ, ਮੈਂ ਉਹ ਸੇਲ ਕਰਨਾ ਤੇ ਉੱਥੋਂ ਨਵਾਂ ਏਸੀ ਲੈਣਾ। ਉੱਥੇ ਪੁਰਾਣਾ ਏਸੀ ਜਿਹੜਾ ਹੈਗਾ, ਮਤਲਬ ਸੁਣਿਆ ਸੀ ਇਹ ਮੈਂ ਕਿ ਕੱਟ ਲੈਂਦੇ ਨੇ ਵਿੱਚ, ਤੇ ਨਵਾਂ ਏਸੀ ਵੀ ਜਾਇਜ਼ ਜਿਹੇ ਰੇਟ 'ਚ ਮਿਲ ਜਾਂਦਾ। ਸੋ ਉਹਦੇ ਬਾਰੇ ਪਤਾ ਕਰਕੇ ਆਉਣਾ। ਆਜੋ ਚੱਲਦੇ ਹਾਂ। ਲਓ ਜੀ, ਗੱਡੀ ਇੱਧਰ ਖੜ੍ਹਾਤੀ, ਖਾਲੀ ਥਾਂ ਪਿਆ ਸੀ ਤੇ ਇੱਧਰ ਸਾਹਮਣੇ ਹੈਗਾ ਬੱਸ ਸਟੈਂਡ। ਬੱਸ ਸਟੈਂਡ ਦੇ ਬਿਲਕੁਲ ਆਪੋਜ਼ਿਟ ਇੱਧਰਲੀ ਸਾਈਡ ਤੇ ਸਰਦਾਰ ਹੈਂਡਲੂਮ ਵਾਲਿਆਂ ਦੀ ਦੁਕਾਨ ਹੈ। ਚੱਲਦੇ ਹਾਂ ਆਜੋ। ਲਓ ਜੀ, ਇਹ ਹੈਗੀ ਆ ਸਰਦਾਰ ਹੈਂਡਲੂਮ ਵਾਲਿਆਂ ਦੀ ਦੁਕਾਨ, ਜਿੱਥੇ ਬੋਰਡ ਲੱਗਿਆ ਹੋਇਆ। ਬੱਸ ਸਟੈਂਡ ਦੇ ਬਿਲਕੁਲ ਨੇੜੇ ਆ, ਪਰ ਇੱਥੇ ਬਹੁਤ ਹੀ ਜ਼ਿਆਦਾ ਰਸ਼ ਰਹਿੰਦਾ। ਲਓ ਜੀ, ਦੁਕਾਨ ਤੇ ਜਾ ਆਏ, ਜਿਹੜੀ ਗੱਲਬਾਤ ਕਰਨੀ ਸੀ ਉਹਨਾਂ ਨਾਲ ਉਹ ਕਰ ਲਈ। ਤੁਹਾਨੂੰ ਗੱਡੀ 'ਚ ਜਾ ਕੇ ਦੱਸਦਾ ਮੈਂ ਕਿੱਦਾਂ ਦੇ ਆਫਰਸ ਚੱਲ ਰਹੇ ਨੇ। ਹਾਂਜੀ, ਆਪਣੀ ਗੱਲ ਵਿੱਚ ਰਹਿ ਗਈ ਸੀ। ਜਿਹੜੇ ਸਰਦਾਰ ਹੈਂਡਲੂਮ ਵਾਲੇ ਨੇ, ਉਹਨਾਂ ਨੇ ਆਫਰ ਰੱਖੇ ਹੋਏ ਨੇ ਏਸੀ ਦੇ ਉੱਪਰ।
ਅਗਰ ਤੁਹਾਡੇ ਕੋਲੇ ਕੋਈ ਪੁਰਾਣਾ ਏਸੀ ਆ, ਚਾਹੇ ਚੱਲਦਾ ਚਾਹੇ ਖੜਾ, ਜੋ ਮਰਜ਼ੀ ਹੈ, 10,000 ਦਾ ਉਹ ਏਸੀ ਕੱਟਣਗੇ। ਤੇ ਇਹਨਾਂ ਕੋਲੇ ਜਿਹੜੇ ਏਸੀ ਨੇ 35,000 ਤੋਂ ਸਟਾਰਟ ਹੁੰਦੇ ਨੇ। ਗੋਦਰੇਜ ਦੇ ਏਸੀ ਨੇ, ਟਨ ਦਾ, 1.5 ਟਨ ਦਾ, ਜਿੰਨੇ ਦਾ ਮਰਜ਼ੀ ਲਈ ਚੱਲੋ। ਇਨਵਰਟਰ ਏਸੀ ਨੇ, ਸਪਲਿਟ ਏਸੀ ਨੇ, ਤੇ ਮਤਲਬ 10,000 ਦਾ ਪੁਰਾਣਾ ਆਪਣਾ ਏਸੀ ਕੱਟਿਆ ਜਾ ਰਿਹਾ, ਜਿਹੜਾ ਕਿ ਨਾਰਮਲੀ ਜਿਹੜਾ ਹੈਗਾ 7,000 ਦਾ ਜਾਂ 6,000 ਦਾ ਹੀ ਕੱਟਿਆ ਜਾਊਗਾ ਜੇ ਹੋਰ ਕਿਤੇ ਤੁਸੀਂ ਵੇਚਣ ਜਾਂਦੇ ਹੋ ਨਾ। ਤਾਂ ਇੱਥੋਂ ਇਹ ਫਾਇਦਾ, ਪਰ ਗੋਦਰੇਜ ਦੇ ਨੇ, ਹੋਰ ਕਿਸੇ ਕੰਪਨੀ ਦੇ ਮਿਲਦੇ ਨਹੀਂ ਹੈਗੇ। ਸੋ ਮੈਂ ਦੇਖਦਾ, ਟਰਾਈ ਕਰਦਾ, ਘਰੇ ਪੁੱਛਦੇ ਆ, ਇੱਕ ਵਾਰ ਰਾਏ ਕਰਦੇ ਆ, ਜੇ ਤਾਂ ਓਕੇ ਹੋ ਗਿਆ ਕੰਮ ਫਿਰ ਆਪਾਂ ਇੱਥੋਂ ਏਸੀ ਲੈ ਕੇ ਜਾਵਾਂਗੇ, ਪੁਰਾਣਾ ਏਸੀ ਇੱਥੇ ਛੱਡ ਜਾਂਗੇ। ਤੇ ਮੈਂ ਫਿਲਹਾਲ ਖੜਾ ਰਾਮਬਾਗ ਰੋਡ ਤੇ। ਆਹ ਰੋਡ ਜਿਹੜਾ ਇੱਧਰ ਨੂੰ ਜਾ ਰਿਹਾ ਹੈਗਾ, ਇਹ ਰੋਡ ਤੇ ਉਹ ਸਤੀਸ਼ ਸਰ ਤੇ ਗੁਰਦੀਪ ਸਰ, ਉਹਨਾਂ ਨੂੰ ਕੰਮ ਸੀਗਾ, ਉਹ ਗਏ ਹੋਏ ਨੇ। ਬਸ ਉਹਨਾਂ ਦੀ ਵੇਟ ਕਰ ਰਹੇ ਆ, ਜਦੋਂ ਹੀ ਉਹ ਆਉਂਦੇ ਨੇ ਤੇ ਫਿਰ ਇੱਥੋਂ ਚੱਲਦੇ ਆ। ਅੱਗੇ ਡੀ ਮਾਰਟ ਜਾਣਾ, ਡੀ ਮਾਰਟ ਚੋਂ ਪ੍ਰਤੀਕ ਦੀਆਂ ਕੁਝ ਚੀਜ਼ਾਂ ਜਿਹੀਆਂ ਖਰੀਦਣੀਆਂ ਨੇ। ਸਰਦਾਰ ਹੈਂਡਲੂਮ ਵਾਲਿਆਂ ਦਾ ਇਹ ਐਡਰੈਸ ਵਗੈਰਾ ਦਿੱਤਾ ਹੋਇਆ ਜੀ, ਤੇ ਆਫਰਸ ਨੇ ਜਿਹੜੇ ਚੱਲੀ ਜਾਂਦੇ ਨੇ ਹੁਣ, ਤੁਸੀਂ ਨੋਟ ਕਰ ਸਕਦੇ ਹੋ। ਤੇ ਕੁਛ ਆਹ ਆਫਰਸ ਨੇ, ਇਹ ਵੀ ਨੋਟ ਕਰ ਸਕਦੇ ਹੋ। ਆਹ ਕੰਟੈਕਟ ਨੰਬਰ, ਅਗਰ ਕਿਸੇ ਨੇ ਕੁਝ ਪੁੱਛਣਾ ਹੋਇਆ ਤਾਂ ਪੁੱਛ ਸਕਦੇ ਹੋ। ਵੈਸੇ ਜਦੋਂ ਤੁਸੀਂ ਫੋਨ ਕਰੋਗੇ ਤਾਂ ਉਹ ਘੱਟ ਹੀ ਪਿਕ ਕਰਦੇ ਨੇ, ਕਿਉਂਕਿ ਦੁਕਾਨ ਤੇ ਭੀੜ ਭੜੱਕਾ ਬਾਹਲਾ ਹੁੰਦਾ, ਇਸ ਲਈ ਮੈਂ ਵੀ ਉੱਥੇ ਬਲੌਗ ਨਹੀਂ ਕੀਤਾ ਹੈਗਾ। ਬਹੁਤ ਜ਼ਿਆਦਾ ਭੀੜ ਭੜੱਕਾ, ਉਹਨਾਂ ਨਾਲ ਗੱਲ 10 ਮਿੰਟ 5 ਮਿੰਟ ਗੱਲ ਕਰਨ ਦਾ ਟਾਈਮ ਮਸਾਂ ਮਿਲਿਆ ਮੈਨੂੰ। ਤਾਂ ਚਲੋ ਜੇ ਕਿਸੇ ਨੂੰ ਕੁਝ ਚਾਹੀਦਾ ਹੋਇਆ, ਕੋਈ ਸਮਾਨ, ਪੁਰਾਣਾ ਸਮਾਨ ਉਹ ਵਿੱਚ ਕੱਟ ਲੈਂਦੇ ਨੇ ਜ਼ਿਆਦਾ ਪ੍ਰਾਈਸ ਦਾ, ਨਵਾਂ ਸਮਾਨ ਦੇ ਦਿੰਦੇ ਨੇ। ਮੋਸਟਲੀ ਜਿਹੜੇ ਬਰਨਾਲੇ ਦੇ ਆਸੇ-ਪਾਸੇ ਪਿੰਡਾਂ ਦੇ ਨੇ, ਉਹਨਾਂ ਨੂੰ ਤਾਂ ਆਲਮੋਸਟ ਪਤਾ ਹੀ ਆ, ਤੇ ਜਿਨ੍ਹਾਂ ਨੂੰ ਨਹੀਂ ਪਤਾ ਹੈਗਾ ਉਹ ਆਪਦਾ ਫੋਨ ਕਰਕੇ ਪੁੱਛ ਸਕਦੇ ਹੋ, ਕੋਈ ਵੀ ਆਫਰ ਲੈਣਾ ਚਾਹੋ ਲੈ ਸਕਦੇ ਹੋ। ਲਓ ਜੀ, ਉਹ ਆ ਗਿਆ ਦੋਨੋਂ, ਉਹਨਾਂ ਨੂੰ ਬਿਠਾਉਣੇ ਆ ਗੱਡੀ 'ਚ ਤੇ ਚੱਲਦੇ ਆ। ਲਓ ਜੀ, ਦੋਨੋਂ ਟੀਚਰ ਆ ਗਏ ਆ ਮੇਰੇ ਕੋਲ। ਕੀ ਕੰਮ ਕਰਨ ਗਏ ਸੀ ਅੱਜ?
ਅਸੀਂ ਪ੍ਰਧਾਨ ਮੰਤਰੀ ਸਨਮਾਨ ਨਿਧੀ ਯੋਜਨਾ ਦਾ ਮਤਲਬ ਲਾਭ ਉਠਾਉਣ ਵਾਸਤੇ ਗਏ ਸੀ। ਪੁਰਾਣੇ ਸਮੇਂ ਦੇ ਵਿੱਚ ਜਿਹੜਾ ਹੁਣ ਉਦੋਂ ਬਣਾਏ ਸੀ, ਉਹਦੇ ਵਿੱਚ ਕੀ ਕਰਿਆ ਉਹਨਾਂ ਨੇ, ਮਤਲਬ ਸਾਡਾ ਫੋਨ ਨੰਬਰ ਗਲਤ ਚੜਾਤਾ, ਜਿਹਦੇ ਕਰਕੇ ਸਾਨੂੰ ਜੋ ਵੀ ਮੈਸੇਜ ਆ ਉਹ ਆ ਨਹੀਂ ਰਿਹਾ ਸੀ। ਅਸੀਂ ਬਾਰ-ਬਾਰ ਹੁਣ ਕੀ ਆ ਐਪਲੀਕੇਸ਼ਨ ਦਿੱਤੀ ਆ, ਨੰਬਰ ਆਪਦਾ ਨਵਾਂ ਲਿਖ ਕੇ ਦੇ ਕੇ ਆਏ ਆ। ਹੁਣ ਇਹ ਨਹੀਂ ਪਤਾ ਵੀ ਚੜੂਗਾ ਕਿ ਨਾ। ਦੇਖਦੇ ਆ ਵੀ ਸਰਕਾਰੀ ਕੰਮ ਨੂੰ ਭਰਾ ਮੇਰੇ।
ਗੁਰਦੀਪ ਸਰ, ਤੁਹਾਡਾ ਵੀ ਸੀ ਇਹੀ ਕੰਮ?
ਹਾਂਜੀ ਹਾਂਜੀ, ਆਪਣਾ ਵੀ ਹੋ ਗਿਆ।
ਸੋ ਫਿਲਹਾਲ ਦੇਖਦੇ ਆ ਇਹਨਾਂ ਦਾ ਕੰਮ ਹੁੰਦਾ ਕਿ ਨਹੀਂ, ਤੇ ਇੱਥੋਂ ਚੱਲਦੇ ਆ, ਹੁਣ ਜਾਣਾ ਡੀ ਮਾਰਟ। ਲਓ ਜੀ, ਡੀ ਮਾਰਟ ਪਹੁੰਚ ਚੁੱਕੇ ਹਾਂ, ਲੈਣੇ ਆ ਸਮਾਨ। ਤੁਸੀਂ ਵੀ ਲੈਣਾ ਕੁਛ?
ਹਾਂ ਬਾਈ, ਲਵਾਂਗੇ।
ਕੀ ਲੈਣਾ? ਕੁਛ ਨਹੀਂ ਲੈਣਾ, ਬਸ ਅਸੀਂ ਨਾ ਵਨੀਲਾ ਆਈਸਕ੍ਰੀਮ ਖਾਣੀ ਆ।
ਹਾਂ, ਜਿਹੜਾ ਸਮਾਨ ਬੱਚਿਆਂ ਵਾਲਾ ਤੁਸੀਂ ਲੈਣਾ ਉਹੀ ਅਸੀਂ ਲੈਣਾ।
ਹਾਂ, ਉਹ ਤਾਂ ਲੈਣਾ ਹੀ ਲੈਣਾ। ਚਲੋ ਲੈਣੇ ਆ ਸਮਾਨ ਪ੍ਰਤੀਕ ਦਾ ਤੇ ਫਿਰ ਆਈਸਕ੍ਰੀਮ ਖਾਂਦੇ ਆ, ਨਜ਼ਾਰੇ ਲੈਂਦੇ ਆ। ਜੇ ਤੁਸੀਂ ਖਾਣੀ ਤਾਂ ਆ ਸਕਦੇ ਹੋ।
ਲਓ ਜੀ, ਪ੍ਰਤੀਕ ਵਾਸਤੇ ਲੁੱਡੋ ਲੈ ਲੈਤੀ ਗਈ ਆ। ਹੋਰ ਵੀ ਕਾਫੀ ਸਾਰੇ ਟੌਇਜ਼ ਪਏ ਸੀ, ਪਰ ਉਹਦੀ ਡਿਮਾਂਡ ਇਹੀ ਹੈ। ਇੱਕ ਅੱਧੀ ਚੀਜ਼ ਹੋਰ ਲੈਣੀ ਆ ਉਹਦੇ ਵਾਸਤੇ, ਫੇਰ ਚੱਲਦੇ ਆ ਇੱਥੋਂ। ਇੱਕ ਹੋਰ ਚੀਜ਼ ਖਰੀਦ ਲਈ, ਇਰੇਜ਼ਰ ਨੇ, ਫੋਨ ਦੇ ਵਾਂਗੂ ਨੇ। ਤੇ ਹੁਣ ਪੇਸਟ ਲੈਣ ਜਾ ਰਹੇ ਆ। ਪਿੰਡੋਂ ਤਾਂ ਮਿਲਣੀ ਨਹੀਂ ਹੈ ਨਾ? ਪਿੰਡੋਂ ਤਾਂ ਨਹੀਂ ਮਿਲਦੀ।
ਨਹੀਂ ਨਹੀਂ, ਇਹ ਸਰ ਨੌਲੇਜ ਬਹੁਤ ਹੈ ਇਹਨਾਂ ਨੂੰ। ਉਹ ਦੇਖ ਲਓ, ਇਹ ਸਾਰਾ ਇੱਕ ਮਿੰਟ 'ਚ ਕਿਹੜਾ ਕਿੰਨੇ ਦਾ ਸਸਤਾ ਜਿਹੜਾ ਪੈ ਰਿਹਾ, ਉਹ ਸਾਰਾ ਕੁਝ ਦੱਸ ਦੇਣਗੇ ਆਪਾਂ ਨੂੰ।
ਆ ਯਾਰ,
ਦੇਖੋ ਬਾਈ,
ਚਲੋ ਲਓ ਯਾਰ, ਫਿਰ ਚੱਲੀਏ। ਥੋੜਾ ਥੋੜਾ ਕਰਦੇ ਨੇ, ਬਹੁਤ ਜ਼ਿਆਦਾ ਸਮਾਨ ਲੈ ਲਿਆ, ਬਕਟ ਭਰ ਲਈ ਪੂਰੀ ਫੁੱਲ। ਇਹ ਪੇ ਕਰਨਗੇ ਹੁਣ ਗੁਰਦੀਪ ਸਰ ਜੀ।
ਹਾਂ, ਸਾਡੇ ਸਾਡੇ ਐਕਟੀਵਿਟੀ ਇੰਚਾਰਜ ਬਾਕੀ ਸਕੂਲ ਵੱਲੋਂ ਇਹਨਾਂ ਨੂੰ ਵੀ ਐਕਸਟਰਾ ਪੈਸੇ ਦਿੱਤੇ ਜਾਂਦੇ ਹੈਗੇ ਹਰੇਕ ਚੀਜ਼ ਵਾਸਤੇ, ਤਾਂ ਕਰਕੇ ਅੱਜ ਕਹਿੰਦੇ, ਹਾਂ, ਅੱਜ ਕਹਿੰਦੇ ਵੀ ਅਸੀਂ ਸਾਰਿਆਂ ਨੂੰ ਸ਼ਾਪਿੰਗ ਕਰਵਾ ਕੇ ਲੈ ਕੇ ਜਾਵਾਂਗੇ।
ਪੇ ਕਰੇਗਾ? ਹਾਂ, ਤਾਈਓ ਇਹੀ ਨੰਬਰਦਾਰ ਨੇ ਸਕੂਲ ਦੇ। ਲਓ ਜੀ, ਸਮਾਨ ਸਾਰਾ ਗੱਡੀ 'ਚ ਰੱਖਤਾ ਤੇ ਹੁਣ ਆਈਸਕ੍ਰੀਮ ਖਾਣ ਦੇ ਲਈ ਜਾਂਦੇ ਆ। ਆ ਜਾਓ, ਆ ਜਾਓ, ਆ ਜਾਓ, ਆ ਜਾਓ। ਲਓ ਜੀ, ਆਈਸਕ੍ਰੀਮ ਲੈ ਲਈ ਆ। ਅੱਜ ਵਨੀਲਾ ਨਹੀਂ ਮਿਲੀ ਹੈਗੀ। ਖਾਣੇ ਨੂੰ ਤੇ ਮਜ਼ੇ ਕਰਦੇ ਆ। ਗੁਰਦੀਪ ਸਰ ਨੇ ਹੋਰ ਵੀ ਸਮਾਨ ਲੈਣਾ ਬਹੁਤ ਜ਼ਿਆਦਾ। ਇਹਨਾਂ ਨੂੰ ਕੱਢਣਾ ਤਾਂ ਬਹੁਤ ਔਖਾ ਇੱਥੋਂ। ਪਹੁੰਚੀ ਹੋਈ ਹੈ। ਲਓ ਜੀ, ਆਹ ਸਮਾਨ ਇੰਨਾ ਗੁਰਦੀਪ ਸਰ ਨੇ ਹੀ ਲੈਤਾ। ਮੰਨਦੇ ਹੋ ਇਹ ਤਾਂ ਗੱਲ?
ਬਿਲਕੁਲ।
ਚਲੋ ਫਿਲਹਾਲ ਆਈਸਕ੍ਰੀਮ ਖਾਂਦੇ ਆ ਤੇ ਚੱਲਦੇ ਆ ਘਰ ਨੂੰ, ਕਿਉਂਕਿ ਘਰੋਂ ਵੀ ਗਾਲਾਂ ਪੈਣੀਆਂ ਨੇ। ਲਓ ਜੀ, ਗੁਰਦੀਪ ਤੇ ਸਤੀਸ਼ ਸਰ ਨੂੰ ਮੈਂ ਛੱਡਿਆ ਹੈ ਪਿੰਡ ਪੱਖੋ, ਤੇ ਹੁਣ ਮੈਂ ਆਪਦੇ ਪਿੰਡ ਜਾ ਰਿਹਾ ਧੌਲੇ। ਤੇ ਬਲੌਗ ਦਾ ਇੱਥੇ ਹੀ ਐਂਡ ਕਰਦੇ ਆ। ਕਾਫੀ ਟਾਈਮ ਹੋ ਚੱਲਿਆ, ਹੁਣ ਘਰੇ ਜਾ ਕੇ ਕੋਈ ਬਲੌਗ ਸ਼ੂਟ ਨਹੀਂ ਹੋਣਾ। ਸੋ ਮਿਲਦੇ ਆ ਅਗਲੇ ਬਲੌਗ ਦੇ ਵਿੱਚ। ਵਧੀਆ ਬਲੌਗ ਲੱਗਿਆ ਹੋਇਆ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਨਾ, ਲਾਈਕ ਜ਼ਰੂਰ ਕਰਨਾ। ਮਿਲਦੇ ਆ ਅਗਲੇ ਬਲੌਗ 'ਚ। Take care, bye bye.